ਪੰਜਾਬ ਦੇ ਵਿੱਚ ਪਹਿਲਾਂ ਹੜ੍ਹ ਆਉਂਦੇ ਨੇ ਅਤੇ ਆਪਣੇ ਨਾਲ ਸਭ ਕੁਝ ਵਹਾ ਕੇ ਲੈ ਜਾਂਦੇ ਨੇ ਅਤੇ ਪਿੱਛੇ ਛੱਡ ਜਾਂਦੇ ਨੇ ਕਈ ਤਰ੍ਹਾਂ ਦੇ ਸਵਾਲ ਕਿ ਆਖਰ ਇਹ ਹੜ੍ਹ ਆਏ ਕਿਉਂ, ਆਖਰ ਇਹਨਾਂ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਕੀ ਭਾਖੜਾ ਮੈਨੇਜਮੈਂਟ ਬੋਰਡ, ਕੀ ਸਰਕਾਰ, ਕੀ ਭ੍ਰਿਸ਼ਟਾਚਾਰ, ਆਖਰ ਦੋਸ਼ੀ ਕੌਣ ਹੈ? ਜਦ ਲੋਕਾਂ ਦੇ ਸਵਾਲ ਵਧਦੇ ਨੇ ਤਾਂ ਲੀਡਰਾਂ ਦੇ ਬਿਆਨ ਆਉਂਦੇ ਨੇ। ਕਿਸੇ ਦੀਆਂ ਲੋਕਾਂ ਦੇ ਨਾਲ ਕਿਸ਼ਤੀਆਂ ਵਿੱਚ ਬੈਠਿਆਂ ਦੀਆਂ ਤਸਵੀਰਾਂ ਆਉਂਦੀਆਂ ਨੇ ਅਤੇ ਕਿਸੇ ਦੀਆਂ ਅੱਖਾਂ 'ਚੋਂ ਮਗਰਮੱਛੀ ਹੰਝੂ ਆਉਂਦੇ ਨੇ। ਜਦ ਇਹਦੇ ਨਾਲ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ ਤਾਂ ਇਸੇ ਵਿਚਾਲੇ ਪਠਾਨ ਮਾਜਰਾ ਆਉਂਦੇ ਨੇ। ਪਠਾਨ ਮਾਜਰਾ ਆਉਂਦੇ ਨੇ ਤੇ ਫਰਾਰ ਹੋ ਜਾਂਦੇ ਨੇ। ਭਾਵੇਂ ਪਠਾਨ ਮਾਜਰਾ ਨੂੰ ਪੁਲਿਸ ਗ੍ਰਿਫਤਾਰ ਨਾ ਕਰ ਸਕੀ, ਪਰ ਪੰਜਾਬ ਦੇ ਵਿੱਚ ਹੜ੍ਹ ਕਿਉਂ ਆਏ, ਇਹ ਸਵਾਲ ਪੰਜਾਬੀਆਂ ਦੀ ਗ੍ਰਿਫਤ ਚੋਂ ਕਿਧਰੇ ਵੀ ਖਿਸਕ ਨਾ ਸਕਿਆ। ਇਸੇ ਦੌਰਾਨ ਪੰਜਾਬ ਦੇ ਸਿਆਸੀ ਪਾਣੀਆਂ ਦੇ ਵਿੱਚ ਵੀ ਇੱਕ ਭੂਚਾਲ ਆਉਂਦਾ ਹੈ। ਕੇਜਰੀਵਾਲ, ਦਿੱਲੀ ਦਲ, ਤਾਨਾਸ਼ਾਹੀ, ਹਰ ਤਰ੍ਹਾਂ ਦੇ ਸਵਾਲ ਹੁਣ ਹੱਦਾਂ ਭੰਨਣ ਲੱਗਦੇ ਨੇ। ਇਸ ਤੋਂ ਪਹਿਲਾਂ ਕਿ ਕੁਝ ਵਾਪਰੇ, ਪੰਜਾਬ ਦੇ 3 ਕਰੋੜ ਲੋਕਾਂ ਦਾ ਦੇਸ਼ ਦੇ ਸਾਹਮਣੇ ਵਾਰ-ਵਾਰ ਮੂੰਹ ਕਾਲਾ ਕਰਾਉਣ ਵਾਲਾ ਇਹਨਾਂ ਦਾ ਗੁਲਾਮ ਇੱਕ ਵਾਰ ਮੁੜ ਤੋਂ ਬੇਗੈਰਤਾਂ ਦੇ ਹਸਪਤਾਲ ਦੇ ਵਿੱਚ ਭਰਤੀ ਹੋ ਜਾਂਦਾ ਹੈ। ਆਂਹਦੇ ਨੇ ਕਿ ਹੁਣ ਉਹ ਠੀਕ ਹੈ, ਹੁਣ ਉਹ ਠੀਕ ਹੈ, ਕਿਉਂਕਿ ਹੁਣ ਉਸ ਦੇ ਕੰਨੀਂ ਲੋਕਾਂ ਦੇ ਸਵਾਲ ਨਹੀਂ ਪੈਂਦੇ। ਹੁਣ ਉਸ ਨੂੰ ਸਿਆਸੀ ਮਦਹੋਸ਼ੀ ਦੇ ਵਿੱਚ ਇਹ ਡਰਾਉਣੀਆਂ ਆਵਾਜ਼ਾਂ ਸੁਣਾਈ ਨਹੀਂ ਦਿੰਦੀਆਂ ਕਿ ਆਖਰ ਇਹ ਹੜ੍ਹ ਕਿਉਂ ਆਏ, ਕਿ ਆਖਰ ਹੜ੍ਹਾਂ ਦੇ ਅਗਾਊਂ ਪ੍ਰਬੰਧ ਕਿਉਂ ਨਹੀਂ ਕੀਤੇ ਗਏ, ਕਿ ਲੋਕ ਤਾਂ ਲੋਕਾਂ ਦੇ ਲਈ ਖੜ੍ਹੇ ਨੇ, ਪਰ ਸਰਕਾਰ ਲੋਕਾਂ ਦੇ ਲਈ ਕੀ ਕਰ ਰਹੀ ਹੈ, ਕਿ ਕੌਣ ਜ਼ਿੰਮੇਵਾਰ ਹੈ ਸਾਡੀ ਬਰਬਾਦੀ ਦਾ, ਕੌਣ ਜ਼ਿੰਮੇਵਾਰ ਹੈ ਟੁੱਟੇ ਪੁਲਾਂ ਦਾ, ਕੌਣ ਜ਼ਿੰਮੇਵਾਰ ਹੈ ਵਹਿ ਗਈਆਂ ਫਸਲਾਂ ਦਾ, ਢਹਿ ਗਏ ਚੁਬਾਰਿਆਂ ਦਾ ਅਤੇ ਵਹਿ ਗਏ ਇਨਸਾਨਾਂ ਦਾ। ਸਾਮ ਦਾਮ ਦੰਡ ਭੇਦ। ਪੰਜਾਬੀਆ, ਹੁਣ ਇਨਕਲਾਬ ਵੱਲ ਨਾ ਵੇਖ। ਇਹਨੇ ਵੀ ਸਾਡੇ ਨਾਲ ਕੀਤਾ ਧੋਖਾ, ਇਹਨੇ ਵੀ ਡੋਬੇ ਤੇਰੇ ਖੇਤ।